ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਸਾਰੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਲਪੇਟ 'ਚ ਨੇ, ਜਿਸ ਦੇ ਮੱਦੇਨਜ਼ਰ ਸੂਬਾ ਸਰਕਾਰ ਨੇ ਪੂਰੇ ਰਾਜ ਨੂੰ ਆਫਤ ਪ੍ਰਭਾਵਿਤ ਐਲਾਨ ਦਿੱਤਾ ਹੈ। ਬੱਚਿਆਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਸਕੂਲਾਂ ਤੇ ਕਾਲਜਾਂ 'ਚ ਛੁੱਟੀਆਂ ਵੀ ਸੱਤ ਸਤੰਬਰ ਤੱਕ ਵਧਾ ਦਿੱਤੀਆਂ ਗਈਆਂ। ਸੂਬੇ ਦੇ ਲਗਭਗ ਚੌਦਾਂ ਸੌ ਪਿੰਡ ਪਾਣੀ ਦੀ ਮਾਰ ਝੱਲ ਰਹੇ ਨੇ। ਹੁਣ ਤੱਕ ਤੀਹ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਹਿਮਾਚਲ ਪ੍ਰਦੇਸ਼ 'ਚ ਭਾਰੀ ਮੀਂਹ ਕਾਰਨ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ। ਡੈਮ 'ਚ ਪਾਣੀ ਦਾ ਪੱਧਰ ਵੱਧ ਕੇ ਸੋਲਾਂ ਸੌ ਅਠੱਤਰ ਫੁੱਟ ਹੋ ਗਿਆ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਸਿਰਫ ਦੋ ਫੁੱਟ ਘੱਟ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਡੈਮ ਤੋਂ ਲਗਭਗ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਵੇਗਾ। ਉਹਨਾਂ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਚਲੇ ਜਾਣ ਦੀ ਅਪੀਲ ਕੀਤੀ।
ਸਤਲੁਜ ਦਰਿਆ ਦੇ ਕੰਢੇ ਵਸੇ ਲੋਕਾਂ ਨੂੰ ਸਵੇਰ ਤੋਂ ਹੀ ਅਪੀਲ ਕੀਤੀ ਜਾ ਰਹੀ ਹੈ ਕਿ ਸਤਲੁਜ ਦਰਿਆ ਵਿੱਚ ਹੋਰ ਪਾਣੀ ਛੱਡਿਆ ਜਾਵੇਗਾ, ਪਰ ਇਸ ਦੇ ਬਾਵਜੂਦ ਜ਼ਿਆਦਾਤਰ ਲੋਕ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਨਹੀਂ ਗਏ। ਸਤਲੁਜ ਵਿੱਚ ਵਾਧੂ ਪਾਣੀ ਆਉਣ ਤੋਂ ਬਾਅਦ ਨੰਗਲ ਦੇ ਪਿੰਡ ਪਨਾਮ ਤੇ ਦੌਲਾਬਾਸੀ ਵਿੱਚ ਪਾਣੀ ਭਰ ਗਿਆ, ਜਿਸ ਨੇ ਲੋਕਾਂ ਲਈ ਵੱਡੀ ਪਰੇਸ਼ਾਨੀ ਪੈਦਾ ਕਰ ਦਿੱਤੀ। ਇਸ ਤੋਂ ਬਾਅਦ ਲੋਕ ਸੁਰੱਖਿਅਤ ਥਾਵਾਂ ਤੇ ਜਾਣ ਲਈ ਮਜਬੂਰ ਹੋ ਗਏ।
ਜੀ, ਅਸੀਂ ਇਸ ਵੇਲੇ ਖੜੇ ਆ ਆਪਣਾ ਪਿੰਡ ਭਨਾਮ ਦੇ ਵਿੱਚ। ਇਸ ਤੋਂ ਪਹਿਲਾਂ ਵੀ ਆਪਾਂ ਪਿਛਲੇ ਪਿੰਡ ਸਿੰਘਪੁਰ ਜਾ ਕੇ ਆਏ ਆ। ਜਿਵੇਂ ਕਿ ਤੁਸੀਂ ਪਿੱਛੇ ਵੀ ਤਸਵੀਰਾਂ ਦੇਖੀਆਂ ਹੈ ਕਿ ਆਪਣਾ ਜਿਹੜਾ ਪਾਣੀ ਹੈ ਇਹ ਗੋਡੇ ਗੋਡੇ ਤੱਕ ਪਹੁੰਚ ਚੁੱਕਿਆ ਹੈ, ਕਿਉਂਕਿ ਪਿੱਛੇ ਭਾਖੜੇ ਤੇ ਜਿਹੜਾ ਪਾਣੀ ਹੈ ਉਹ ਕਾਫੀ ਜ਼ਿਆਦਾ ਛੱਡ ਚੁੱਕਿਆ ਹੈ ਤੇ ਹਾਂ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਖਤਰੇ ਦੇ ਨਿਸ਼ਾਨ ਤੋਂ ਸਿਰਫ ਦੋ ਫੁੱਟ ਦੂਰੀ ਤੇ ਹੈ। ਤੇ ਹੁਣ ਉਹਨਾਂ ਨੇ ਹੁਣ ਆਪਣਾ ਸਵੇਰੇ ਪੰਜ ਹਜ਼ਾਰ ਕਿਊਸਕ ਪਾਣੀ ਜਿਹੜਾ ਛੱਡਿਆ ਹੈ, ਪੰਜ ਹਜ਼ਾਰ ਕਿਊਸਕ ਪਾਣੀ ਛੱਡਿਆ ਹੈ। ਤੇ ਜਿਵੇਂ ਤੁਸੀਂ ਦੇਖਦੇ ਆਪਾਂ ਆਪਾਂ ਪਿਛਲੇ ਘਰਾਂ ਦੇ ਵਿੱਚ ਵੀ ਇਹ ਜਗ੍ਹਾ ਹੈ, ਪਿੱਛੇ ਤੁਸੀਂ ਕੈਮਰਾ ਤੁਸੀਂ ਮਾਰ ਸਕਦੇ ਹੋ, ਤੇ ਇੱਥੇ ਵੀ ਇਹ ਜਗ੍ਹਾ ਘੱਟ ਤੇ ਘੱਟ ਪੰਦਰਾਂ ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਚੁੱਕਿਆ ਹੈ। ਤੇ ਅਸੀਂ ਹੁਣ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਹੈ, ਇਹ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਪੰਜ ਦਿਨਾਂ ਤੋਂ ਮੰਤਰੀ ਸਾਹਿਬ ਖੁਦ ਵੀ ਆਪਣਾ ਜ਼ਮੀਨੀ ਤੌਰ ਤੇ ਆਪਾਂ ਲੱਗੇ ਹੋਏ ਨੇ ਹੈ। ਤੇ ਪਿੱਛੇ ਝਿੰਜੜੀ ਵੀ ਤੁਸੀਂ ਦੇਖਿਆ ਪਰਸੋਂ ਜਿਹੜਾ ਆਪਣਾ ਖਾਰ ਲੱਗੀ ਸੀਗੀ, ਉੱਥੇ ਵੀ ਮੰਤਰੀ ਸਾਹਿਬ ਖੁਦ ਜਾ ਕੇ ਉਹਨਾਂ ਨੇ ਆਪਣਾ ਕਹੀ ਲੈ ਕੇ ਆਪਣੇ ਲੋਕਾਂ ਦੇ ਸਹਿਯੋਗ ਨਾਲ, ਆਮ ਲੋਕਾਂ ਦੇ ਸਹਿਯੋਗ ਨਾਲ ਉੱਥੇ ਵੀ ਆਪਣਾ ਆਮ ਲੋਕਾਂ ਦੀ ਮਦਦ ਕੀਤੀ ਹੈ। ਇਸ ਇਸ ਵੇਲੇ ਜਿਹੜੇ ਪਿੰਡ ਦੇ ਹਾਲਾਤ ਹੈ, ਪੰਦਰਾਂ ਤੇ ਵੀਹ ਘਰਾਂ ਨੂੰ ਜਿਹੜਾ ਜ਼ਿਆਦਾ ਖਤਰਾ ਹੈ। ਬਾਕੀ ਇਸ ਸਾਈਡ ਥੋੜਾ ਪਾਣੀ ਘੱਟ ਹੈ ਪਿਛਲੀ ਸਾਈਡ ਤੇ, ਜਿਹੜਾ ਪਿੱਛੇ ਆ ਆਪਣਾ ਉਹ ਗੋਡੇ ਗੋਡੇ ਤੱਕ ਪਾਣੀ ਆ ਚੁੱਕਿਆ ਹੈ। ਤੇ
ਪਾਣੀ ਹੋਰ ਵਧਣ ਦੀ ਵੀ ਉਮੀਦ ਹੈ ਜੀ ਆਉਣ ਵਾਲੇ ਸਮੇਂ?
ਜੀ ਬਿਲਕੁਲ, ਜੇ ਹੁਣ ਆਪਣਾ ਪਹਾੜ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਆ ਤਾਂ ਪਾਣੀ ਹੋਰ ਵੀ ਜ਼ਿਆਦਾ ਵਧਣ ਦੇ ਆਸਾਰ ਹੈ।
ਇਸ ਦੌਰਾਨ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਐਨਡੀਆਰਐਫ ਦੀਆਂ ਟੀਮਾਂ ਨਾਲ ਮੌਕੇ ਤੇ ਪਹੁੰਚੇ ਤੇ ਲੋਕਾਂ ਦੀ ਮਦਦ ਕੀਤੀ।
ਪਿੰਡ ਕਰੇਤਰਾਂ ਦੇ ਤੇ ਲੋਅਰ ਬੇਲਾ ਧਿਆਨੀ ਦੇ ਜਿਹੜੇ ਸਾਡੇ ਤੁਸੀਂ ਦੇਖ ਸਕਦੇ ਦਰਿਆ ਦੇ ਪਾਰ ਕੁਝ ਪਰਿਵਾਰ ਹੈ, ਉਹਨਾਂ ਨੂੰ ਕੱਢਣ ਦੇ ਲਈ ਹੁਣ ਐਨਡੀਆਰਐਫ ਦੀ ਟੀਮਾਂ ਆ ਚੁੱਕੀਆਂ ਨੇ। ਇਹਨਾਂ ਨੂੰ ਅਸੀਂ ਕੱਲ ਬਹੁਤ ਬੇਨਤੀ ਕੀਤੀ ਸੀ, ਪਰਸੋਂ ਰਾਤ ਵੀ ਬੇਨਤੀ ਕੀਤੀ ਸੀ, ਪਰ ਜਿਵੇਂ ਸੁਭਾਅ ਹੁੰਦਾ ਅਗਲੇ ਨੂੰ ਲੱਗਦਾ ਕਿ ਨਹੀਂ, ਹਰ ਕਿਸੇ ਨੂੰ ਆਪਣਾ ਘਰ-ਬਾਰ ਕਹਿਣਾ ਬਹੁਤ ਸੌਖਾ ਹੈ ਪਰ ਘਰ-ਬਾਰ ਛੱਡਣਾ ਬਹੁਤ ਔਖਾ ਹੈ। ਪਰ ਹੁਣ ਜਦੋਂ ਪਾਣੀ ਵਧਿਆ ਤੇ ਇੱਥੇ ਸਾਡੀ ਟੀਮ ਵੀ ਮੌਜੂਦ ਹੈ, ਡੀਸੀ ਐਸਐਸਪੀ ਸਾਹਿਬ ਵੀ ਇੱਥੇ, ਐਨਡੀਆਰਐਫ ਦੀ ਟੀਮਾਂ ਆ ਗਈਆਂ, ਸਾਡੀ ਟੀਮ ਇੱਥੇ ਰਹੂਗੀ। ਇੱਦਾਂ ਹੀ ਦੋ ਜਗ੍ਹਾ ਹੋਰ ਕੁਝ ਪਰਿਵਾਰ ਫਸੇ ਹੋਏ ਆ, ਪੰਜ ਪੰਜ ਛੇ ਛੇ ਜੀ, ਉਹਨਾਂ ਨੂੰ ਕੱਢ ਕੇ ਜਿਹੜਾ ਹੈ ਸੁਰੱਖਿਅਤ ਥਾਵਾਂ ਦੇ ਉੱਤੇ ਫਿਰ ਉਹਨਾਂ ਦੇ ਲੰਗਰ ਪ੍ਰਸ਼ਾਦੇ ਦਵਾਈ ਸਾਰਾ ਬੰਦੋਬਸਤ ਕਰਾਂਗੇ ਤੇ ਕੁਝ ਦੇਰ ਜਿੱਥੇ ਜਿਹੜਾ ਹੈ ਜਿਹੜਾ ਰੈਸਕਿਊ ਆਪਰੇਸ਼ਨ ਹੋ ਜਾਊਗਾ ਤੇ ਸਾਡੀ ਟੀਮ ਇੱਥੇ ਹੈ, ਡੀਸੀ ਐਸਐਸਪੀ ਸਾਹਿਬ ਸਾਰੇ ਇੱਥੇ ਨੇ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਵੱਡਾ ਹਿੱਸਾ ਹੜ੍ਹਾਂ ਦੀ ਮਾਰ ਹੇਠ ਹੈ। ਰਾਵੀ ਤੇ ਬਿਆਸ ਤੋਂ ਬਾਅਦ ਹੁਣ ਸਤਲੁਜ ਦਰਿਆ ਵੀ ਕਹਿਰ ਢਾਹ ਰਿਹਾ ਹੈ।
ਪੰਜਾਬ ਇਸ ਵੇਲੇ ਆਪਣੇ ਇਤਿਹਾਸ ਦੇ ਸਭ ਤੋਂ ਵੱਡੇ ਹੜ੍ਹਾਂ ਨਾਲ ਜੂਝ ਰਿਹਾ ਹੈ। ਹੁਣ ਤੱਕ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਹਜ਼ਾਰਾਂ ਘਰ ਟੁੱਟ ਚੁੱਕੇ ਨੇ, ਖੇਤ ਪਾਣੀ 'ਚ ਡੁੱਬ ਗਏ ਨੇ ਤੇ ਪਸ਼ੂਆਂ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਹਾਲਾਤ ਗੰਭੀਰ ਬਣੇ ਹੋਏ ਨੇ ਤੇ ਲੋਕ ਕਾਫੀ ਪਰੇਸ਼ਾਨ ਨੇ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਮਦਦ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਉਹ ਆਪਣੇ ਸੰਸਦ ਮੈਂਬਰ ਫੰਡ 'ਚੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਤਿੰਨ ਕਰੋੜ ਪੱਚੀ ਲੱਖ ਰੁਪਏ ਦੇਣਗੇ। ਇਹਨਾਂ ਚੋਂ ਦੋ ਕਰੋੜ ਪਚੱਤਰ ਲੱਖ ਰੁਪਏ ਹੜ੍ਹਾਂ ਨੂੰ ਰੋਕਣ ਵਾਲੇ ਬੰਨ੍ਹ ਮਜ਼ਬੂਤ ਕਰਨ ਤੇ ਖਰਚੇ ਜਾਣਗੇ ਤਾਂ ਜੋ ਭਵਿੱਖ 'ਚ ਪਿੰਡ ਸੁਰੱਖਿਅਤ ਰਹਿ ਸਕਣ। ਇਸ ਤੋਂ ਇਲਾਵਾ ਪੰਜਾਹ ਲੱਖ ਰੁਪਏ ਸਿੱਧੇ ਰਾਹਤ ਕਾਰਜਾਂ ਲਈ ਵਰਤੇ ਜਾਣਗੇ ਤਾਂ ਜੋ ਪ੍ਰਭਾਵਿਤ ਪਰਿਵਾਰਾਂ ਨੂੰ ਤੁਰੰਤ ਮਦਦ ਮਿਲ ਸਕੇ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹਿ ਰਿਹਾ ਹੈ। ਕਿਸੇ ਦੀ ਛੱਤ ਟੁੱਟ ਗਈ, ਕਿਸੇ ਦਾ ਘਰ ਬਰਬਾਦ ਹੋ ਗਿਆ, ਕਿਸੇ ਦੇ ਸਾਰੇ ਖੇਤ ਡੁੱਬ ਗਏ। ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ। ਪਸ਼ੂਆਂ ਦੀ ਵੱਡੀ ਹਾਨੀ ਹੋਈ, ਅਰਬਾਂ ਦਾ ਨੁਕਸਾਨ ਹੋਇਆ। ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ ਉਨੱਤੀ ਲੋਕਾਂ ਨੂੰ ਖੋ ਚੁੱਕੇ ਹਾਂ। ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾ ਕਰਦਾ ਹਾਂ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਪੰਜਾਬ ਨੇ ਹਾਰ ਨਹੀਂ ਮੰਨੀ। ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ। ਸਭ ਤੋਂ ਪਹਿਲਾਂ ਮੈਂ ਸਰ ਝੁਕਾ ਕੇ ਸਲਾਮ ਕਰਦਾ ਜਵਾਨਾਂ ਨੂੰ, ਇੰਡੀਅਨ ਆਰਮੀ ਨੂੰ, N D R F, B S F, Punjab police officers, doctors, ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵੱਧ ਕੇ ਮਦਦ ਕਰ ਰਿਹਾ ਹੈ। ਤੇ ਖਾਸ ਤੌਰ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਿਵਲ ਸੁਸਾਇਟੀ ਦਾ, ਐਨਜੀਓਜ਼ ਦਾ ਤੇ ਸਾਡੇ ਯੂਥ ਦਾ, ਜੋ ਆਪਣੀ ਜਾਨ ਦੀ ਪਰਵਾਹ ਕੀਏ ਬਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਨਾਨਕ ਨੇ ਲੰਗਰ ਦੀ ਰੀਤ ਸ਼ੁਰੂ ਕੀਤੀ ਸੀ। ਅੱਜ ਵੀ ਉਹਨਾਂ ਦੀ ਕਿਰਪਾ ਨਾਲ ਪੰਜਾਬ ਦਾ ਹਰ ਪਿੰਡ, ਹਰ ਗੁਰਦੁਆਰਾ ਲੰਗਰ ਦੀ ਸੇਵਾ ਕਰ ਰਿਹਾ ਹੈ। ਪੰਜਾਬ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵੱਲੋਂ ਜੋ ਕੁਝ ਹੋ ਸਕਦਾ ਹੈ, ਮੈਂ ਉਹ ਆਪਣੇ ਸੂਬੇ ਲਈ ਕਰਾਂ। ਇਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਮੈਂ ਆਪਣੇ ਐਮਪੀ ਲੈਡ ਫੰਡਸ ਵਿੱਚੋਂ ਤਿੰਨ ਕਰੋੜ ਪੱਚੀ ਲੱਖ ਰੁਪਇਆ ਐਲੋਕੇਟ ਕਰ ਰਿਹਾ। ਦੋ ਕਰੋੜ ਪਚੱਤਰ ਲੱਖ ਬੰਨ੍ਹ ਦੀ ਮੁਰੰਮਤ ਲਈ, ਫਲੱਡ ਪ੍ਰੋਟੈਕਸ਼ਨ ਐਮਬੈਂਕਮੈਂਟ ਦੀ ਮਜ਼ਬੂਤੀ ਲਈ ਤੇ ਪੰਜਾਹ ਲੱਖ ਰੁਪਇਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਲਿਟੇਸ਼ਨ ਲਈ। ਮੈਂ ਫੈਸਲਾ ਆਪ ਫਲੱਡ ਇਫੈਕਟਡ ਏਰੀਆਜ਼ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਦੁੱਖ ਸਾਂਝੇ ਕਰਕੇ, ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ। ਇਹ ਫੰਡਸ ਨਾਲ ਪੂਰਾ ਫਲੱਡ ਪ੍ਰੀਵੈਂਸ਼ਨ ਐਮਬੈਂਕਮੈਂਟ ਸਟ੍ਰੈਚ ਮਜ਼ਬੂਤ ਬਣੇਗਾ ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ, ਸਾਡੇ ਖੇਤ ਇਹ ਤਬਾਹੀ ਦਾ ਸ਼ਿਕਾਰ ਨਾ ਹੋਣ।
ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ, ਉਹ ਮੇਰਾ ਫੰਡ ਨਹੀਂ ਹੈ, ਉਹ ਪੰਜਾਬ ਦਾ ਫੰਡ ਹੈ, ਪੰਜਾਬੀਆਂ ਦਾ ਫੰਡ ਹੈ। ਮੇਰੇ ਤੋਂ ਜੋ ਹੋ ਸਕੇਗਾ ਮੈਂ ਉਹ ਕਰਾਂਗਾ। ਨਾਲ ਹੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੰਮ੍ਰਿਤਸਰ ਦੇ ਅਜਨਾਲਾ ਖੇਤਰ 'ਚ ਹੜ੍ਹ ਕਾਰਨ ਹਾਲਾਤ ਅਜੇ ਵੀ ਚਿੰਤਾਜਨਕ ਬਣੇ ਹੋਏ ਨੇ। ਹਾਲਾਂਕਿ ਅੱਜ ਦੁਪਹਿਰ ਬਾਅਦ ਬਾਰਿਸ਼ ਬੰਦ ਹੋਣ ਤੇ ਧੁੱਪ ਨਿਕਲਣ ਕਾਰਨ ਲੋਕਾਂ ਨੂੰ ਕੁਝ ਰਾਹਤ ਮਿਲੀ। ਇਸ ਵਿਚਾਲੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਪਹੁੰਚੇ। ਦੋਵਾਂ ਆਗੂਆਂ ਨੇ ਕਿਹਾ ਕਿ ਅਜਨਾਲਾ ਦੇ ਬਹੁਤ ਸਾਰੇ ਪਿੰਡ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ। ਕਈ ਲੋਕਾਂ ਨੂੰ ਤਾਂ ਆਪਣੇ ਡੰਗਰ ਤੱਕ ਸਾਂਭਣ ਦਾ ਸਮਾਂ ਨਹੀਂ ਮਿਲਿਆ। ਉਹਨਾਂ ਕਿਹਾ ਕਿ ਪ੍ਰਭਾਵਿਤ ਇਲਾਕਿਆਂ 'ਚ ਮਦਦ ਪਹੁੰਚਾਈ ਜਾ ਰਹੀ ਹੈ। ਮੁਸੀਬਤ ਦੀ ਇਸ ਘੜੀ 'ਚ ਸਰਕਾਰ ਲੋਕਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੀ ਹੈ।
ਪਾਣੀ ਤੋਂ ਜਿਹੜਾ ਬੱਚਿਆਂ ਬੁੱਚਿਆਂ ਨੂੰ ਦੂਰ ਰੱਖਿਓ, ਪਾਣੀ ਦਾ ਖਿਆਲ ਰੱਖਿਓ ਜੇ ਆਪਣੇ ਤੇ ਕਰੋਪੀ ਆ ਬੜੀ ਸਾਰਿਆਂ ਨੂੰ। ਬਾਕੀ ਆਪਾਂ ਨਾਲ ਆ ਤੁਹਾਡੇ।
ਮੰਤਰੀ ਸਾਹਿਬ ਨੇ ਵੀ ਦੱਸਿਆ ਵੀ ਅਚਾਰ ਚਾਹੀਦਾ, ਅਸੀਂ ਸਾਡੇ ਇਲਾਕੇ ਚੋਂ ਅਚਾਰ ਹੀ ਭੇਜਾਂ। ਮੈਂ ਤਕਰੀਬਨ ਅੱਜ ਅਜਨਾਲੇ ਦੇ ਕਈ ਪਿੰਡਾਂ ਦਾ ਕੁਲਦੀਪ ਧਾਲੀਵਾਲ ਜੀ ਨਾਲ ਦੌਰਾ ਕਰਕੇ ਆਇਆ। ਬਹੁਤ ਤਰਸਯੋਗ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇਗੇ। ਚਲੋ ਅਸੀਂ ਵੀ ਅੱਜ ਰਾਸ਼ਨ ਵਾਲਿਆਂ ਨੂੰ ਰਾਸ਼ਨ ਦੇ ਕੇ ਆਏ ਆ, ਤਰਪਾਲ ਵਾਲਿਆਂ ਨੂੰ ਤਰਪਾਲ ਦੇ ਕੇ ਆਏ ਆ, ਪਰ ਉਸ ਤੋਂ ਬਿਨਾਂ ਵੀ ਜਿਹੜੀਆਂ ਬੜੀਆਂ ਜ਼ਰੂਰਤਾਂ ਨੇ ਅੱਜ ਵੀ ਹੈ ਤੇ ਕੁਝ ਦਿਨਾਂ ਬਾਅਦ ਵੀ ਜਿਹੜੀਆਂ ਜ਼ਰੂਰਤਾਂ ਮੈਡੀਸਿਨ ਦੀਆਂ, ਹੋਰ ਵੀ ਜਿੱਥੇ ਕੀ ਕੀ ਜ਼ਰੂਰਤਾਂ ਪੈਣੀਆਂ ਨੇ, ਉਹ ਵੀ ਜਿਹੜਾ ਚੈੱਕ ਕਰਕੇ ਆਇਆ।
ਨਹੀਂ, ਹਾਲਾਤ ਤੇ ਵੇਖੋ ਅਜੇ ਮਤਲਬ ਚਿੰਤਾਜਨਕ ਨੇ, ਪਰ ਅੱਗੇ ਨਾਲੋਂ ਥੋੜੇ ਠੀਕ ਹੋ ਰਹੇ। ਅੱਜ ਫੁੱਟ ਡੇਢ ਫੁੱਟ ਪਾਣੀ ਜਿਹੜਾ ਘਟਿਆ। ਕਈ ਪਿੰਡਾਂ ਦੇ ਵਿੱਚ ਅਸੀਂ ਗਏ ਟਰੈਕਟਰਾਂ ਦੇ ਉੱਤੇ, ਪਾਣੀ ਬਹੁਤ ਜ਼ਿਆਦਾ ਸੀ, ਗੱਡੀਆਂ ਨਹੀਂ ਜਾ ਸਕਦੀਆਂ। ਔਰ ਅਸੀਂ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਜਿੰਨਾ ਮਰਜ਼ੀ ਔਖਾ ਟਾਈਮ ਆ ਜੇ।
ਤੁਸੀਂ ਦੇਖੋ ਵੀ ਇੱਥੇ ਵੀ ਪਿੱਛੇ ਬਹੁਤ ਪਾਣੀ ਹੈ ਤੇ ਕਈ ਪਿੰਡ ਤਾਂ ਇਦਾਂ ਦੇ ਆ ਜਿੱਥੇ ਛੇ ਛੇ ਫੁੱਟ, ਅੱਠ ਅੱਠ ਫੁੱਟ ਪਾਣੀ ਹੈ, ਜਿਹੜਾ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਜਿਵੇਂ ਸਵੇਰ ਦੇ ਅਸੀਂ ਦੇਖ ਰਹੇ ਜ਼ਿਕਰ ਕਰ ਰਹੇ ਹਾਂ, ਇਕੱਲੇ ਅਜਨਾਲੇ ਹਲਕੇ 'ਚ ਤੀਹ ਹਜ਼ਾਰ ਏਕੜ ਹੈ ਜਿਹਦਾ ਨੁਕਸਾਨ ਹੋਇਆ। ਇਸ ਤੋਂ ਬਿਨਾਂ ਤੁਸੀਂ ਦੇਖੋ ਵੀ ਘਰਾਂ ਦੇ ਵਿੱਚ ਕਈਆਂ ਦੇ ਵਿੱਚ ਛੇ ਛੇ ਅੱਠ ਅੱਠ ਫੁੱਟ ਪਾਣੀ ਹੈ, ਲੋਕ ਆਪਦੀਆਂ ਛੱਤਾਂ ਤੇ ਬੈਠੇ ਤੇ ਉੱਪਰ ਚਵਾਰਾ ਤੱਕ ਵੀ ਹੈ ਨਹੀਂ। ਤੁਸੀਂ ਦੇਖੋ ਵੀ ਉੱਪਰੋਂ ਮੀਂਹ ਪੈ ਰਹੇ ਆ ਤੇ ਇਕੱਲੀ ਤਰਪਾਲ ਦੇ ਸਹਾਰੇ ਨਾਲ ਲੋਕ ਜਿਹੜੇ ਛੱਤਾਂ ਤੇ ਬੈਠੇ ਆ, ਤੇ ਕਈਆਂ ਨੂੰ ਤਾਂ ਆਪਣੇ ਪਸ਼ੂ ਵੀ ਕਹਿ ਲਓ ਵੀ ਕਿੱਲਿਆਂ ਨਾਲ ਖੋਲ੍ਹਣਾ ਸਮਾਂ ਵੀ ਲੱਗਿਆ ਤੇ ਉੱਥੇ ਬੰਨੇ ਬਣਾਈ ਉਹਨਾਂ ਦੇ ਕਹਿ ਲਓ ਵੀ ਸਾਹ ਘੁੱਟ ਕੇ ਜਿਹੜੀ ਮੌਤ ਹੈ ਉਹ ਹੋ ਗਈ।
ਅਜਨਾਲੇ ਦੇ ਲੋਕ ਮੇਰਾ ਪਰਿਵਾਰ ਨੇ, ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਡਿਊਟੀ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਉਹ ਤੁਹਾਡੇ ਨਾਲ ਆ।
ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਕੇਂਦਰ ਅਤੇ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ। ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਖਹਿਰਾ ਨੇ ਕਿਹਾ ਕਿ ਪੰਜਾਬ ਬਾਕੀ ਦੇਸ਼ ਤੋਂ ਅਲੱਗ-ਥਲੱਗ ਹੋ ਗਿਆ ਏ। ਪੰਜਾਬ ਇਸ ਵੇਲੇ ਆਪਣੇ ਇਤਿਹਾਸ ਦੇ ਸਭ ਤੋਂ ਭਿਆਨਕ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਏ, ਪਰ ਦੇਸ਼ 'ਚ ਕਿਸੇ ਨੇ ਪੰਜਾਬ ਲਈ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ। ਖਹਿਰਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਅਫਗਾਨਿਸਤਾਨ ਦੀ ਫਿਕਰ ਤਾਂ ਹੈ, ਪਰ ਉਹ ਆਪਣੇ ਹੀ ਦੇਸ਼ ਦੇ ਸੂਬੇ ਵੱਲ ਧਿਆਨ ਨਹੀਂ ਦੇ ਰਹੇ। ਦੂਜੇ ਪਾਸੇ ਪੰਜਾਬ ਦੀ ਮਾਨ ਸਰਕਾਰ ਵੀ ਹੜ੍ਹਾਂ ਨਾਲ ਨਜਿੱਠਣ 'ਚ ਨਾਕਾਮਯਾਬ ਰਹੀ ਹੈ।
ਉਹ ਅਫਸੋਸਨਾਕ ਗੱਲ ਜਿਹੜੀ ਆ ਕਿ ਪੰਜਾਬ ਅੱਜ ਦੀ ਡੇਟ ਵਿੱਚ ਇਕੱਲਾ ਹੀ ਤੇ ਅਲੱਗ ਥਲੱਗ ਪੈ ਗਿਆ ਸਾਰੇ ਦੇਸ਼ ਚੋਂ। ਸਾਰੇ ਦੇਸ਼ ਵਿੱਚੋਂ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਕੇਂਦਰ ਦੀ ਸਰਕਾਰ ਤੋਂ ਲੈ ਕੇ ਨੈਸ਼ਨਲ ਮੀਡੀਆ ਤੋਂ ਲੈ ਕੇ ਦੂਸਰੇ ਰਾਜਾਂ ਦੀਆਂ ਸਰਕਾਰਾਂ ਤੋਂ ਲੈ ਕੇ ਕਿਸੇ ਵਿਅਕਤੀ ਨੇ, ਕਿਸੇ ਸਰਕਾਰ ਨੇ ਪੰਜਾਬ ਦੇ ਹੱਕ ਵਿੱਚ ਹਾਅ ਦਾ ਨਾਰਾ ਨਹੀਂ ਮਾਰਿਆ, ਕੋਈ ਉਪਰਾਲਾ ਨਹੀਂ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਤੱਕ ਮਦਦ ਲੈ ਕੇ ਲੈ ਕੇ ਪਹੁੰਚ ਸਕੀਏ। ਮਦਦ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਦੇ ਵਿੱਚ ਆਏ ਭੁਚਾਲ ਲਈ ਜ਼ਿਆਦਾ ਵਰਿਡ ਨੇ। ਆਪਣੇ ਦੇਸ਼ ਦੇ ਉਸ ਸੂਬੇ ਦਾ ਜਿਹੜਾ ਸੂਬਾ ਸਭ ਤੋਂ ਉਪਜਾਊ ਇਸ ਦੇਸ਼ ਵਿੱਚ, ਸਭ ਜਿਹਨੂੰ ਆਪਾਂ ਕਹਿੰਦੇ ਕਿ ਇਹ ਸਾਡੀ ਫੂਡ ਗ੍ਰੈਨਰੀ ਆ, ਅੰਨਦਾਤਾ ਸੂਬਾ, ਜਿਹਦੇ ਬੱਚੇ ਅੱਜ ਦੇਸ਼ ਦੀਆਂ ਸਰਹੱਦਾਂ ਤੇ ਆਪਣੀਆਂ ਜਾਨਾਂ ਵਾਰ ਰਹੇ ਨੇ ਦੇਸ਼ ਦੀ ਪ੍ਰੋਟੈਕਸ਼ਨ ਲਈ, ਜਿਸ ਸੂਬੇ ਦੇ ਲੋਕਾਂ ਨੇ, ਬਹਾਦਰ ਪੰਜਾਬ ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਹੋਵੇ, ਲੇਕਿਨ ਸਾਡੀ ਜਿਹੜੀ ਮੇਨ ਕੇਂਦਰ ਸਰਕਾਰ ਉਹਨੂੰ ਉਹਦੇ ਉਹਨੂੰ ਇਹ ਇਸ ਗੱਲ ਦਾ ਇਲਮ ਨਹੀਂਗਾ, ਇੱਕ ਟਵੀਟ ਤੱਕ ਵੀ ਨਹੀਂ ਕੀਤਾ, ਕੋਈ ਕਿਸੇ ਨੇ ਪੋਸਟ ਨਹੀਂ ਪਾਈ, ਕੋਈ ਵਿਚਾਰ ਸਾਂਝੇ ਨਹੀਂ ਕੀਤੇ, ਕੋਈ ਕੇਂਦਰ ਦੀ ਟੀਮ ਲੈਡ ਬਾਈ ਮਿਨਿਸਟਰਸ, ਜਿਹੜਾ ਕਿ ਇੱਕ ਯੂਜੂਅਲ ਸਿਸਟਮ ਹੁੰਦਾ ਸੀਗਾ, ਉਹ ਪੰਜਾਬ ਤੱਕ ਆਣ ਕੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਇਹਦਾ ਅਸੈਸਮੈਂਟ ਕਰੀਏ ਕਿ ਡੈਮੇਜ ਕਿੰਨਾ ਹੋਇਆ ਵਾ। ਆਹ ਤਾਂ ਹੋ ਗਈ ਜੀ ਜਿਹੜੀ ਬਿਲਕੁਲ I would say ਕਿ ਕੰਪਲੀਟ ਇਨਸੈਂਸਿਟਿਵਿਟੀ ਔਰ ਇੱਕ ਇਸ ਤਰ੍ਹਾਂ ਦਾ ਰਵੱਈਆ ਜਿਹੜਾ ਪੰਜਾਬ ਦੇ ਪ੍ਰਤੀ ਕੇਂਦਰ ਸਰਕਾਰ ਨੇ ਕੀਤਾ। ਹੁਣ ਅੱਜ ਉਹ ਸਾਡੀ ਆਪਣੀ ਸਰਕਾਰ ਜਿਹੜੀ Bhagwant Mann ਦੀ, ਅਫਸੋਸ ਨਾਲ ਕਹਿਣਾ ਪੈਂਦਾ ਕਿ ਬੜੇ ਚਾਅ ਨਾਲ ਲੋਕਾਂ ਨੂੰ ਬਣਾਇਆ ਸੀਗਾ। ਔਰ ਇਹ ਜਿਹੜਾ ਹੜ੍ਹ ਆ, ਅਗਰ ਅਸੀਂ ਮੰਨ ਲੈਂਦੇ ਕਿ ਇਹਨਾਂ ਦੀ ਸਰਕਾਰ ਵਿੱਚ ਪਹਿਲੀ ਵਾਰ ਆਇਆ ਹੁੰਦਾ ਜਾਂ ਛੇ ਮਹੀਨੇ ਬਾਅਦ ਆਇਆ ਹੁੰਦਾ ਤਾਂ ਸ਼ਾਇਦ ਸਰਕਾਰ ਦੀ ਤਿਆਰੀ ਨਹੀਂ ਸੀ। ਇਹ ਹੜ੍ਹ ਦੋ ਹਜ਼ਾਰ ਤੇਈ ਵਿੱਚ ਆ ਚੁੱਕਾ ਵਾ। ਲਗਭਗ ਇਸੇ ਹੀ ਪੈਮਾਨੇ ਦਾ ਨੁਕਸਾਨ ਉਦੋਂ ਸ਼ਾਇਦ ਉੱਨੀ ਜ਼ਿਲ੍ਹੇ ਪਾਣੀ 'ਚ ਡੁੱਬੇ ਰਹੇ ਨੇ, ਅੱਜ ਵੀ ਤਕਰੀਬਨ ਉੱਨੀ ਜ਼ਿਲ੍ਹੇ ਪਾਣੀ 'ਚ ਡੁੱਬੇ ਨੇ। ਅੱਜ ਛੇ ਲੱਖ ਏਕੜ ਪੰਜਾਬ ਦੀ ਫਸਲ ਖਰਾਬ ਹੋ ਚੁੱਕੀ ਆ। ਮਲਟੀਪਲ ਥਾਵਾਂ ਦੇ ਸਤਲੁਜ ਤੇ ਦਰਿਆ ਤੇ ਬਿਆਸ ਤੇ ਰਾਵੀ ਦੇ ਦਰਿਆਵਾਂ ਦੇ ਬੰਨ੍ਹ ਟੁੱਟ ਚੁੱਕੇ ਨੇ। ਇਹੀ ਗੱਲ ਦੋ ਹਜ਼ਾਰ ਤੇਈ ਚ ਵਾਪਰੀ ਸੀ।
ਦੂਜੀ ਵਾਰ ਹੜ੍ਹ ਆ ਗਿਆ, ਲੇਕਿਨ ਸਾਡੀ ਸਰਕਾਰ ਦੇ ਨਾ ਕੋਈ ਤਿਆਰੀ ਸੀਗੀ, ਨਾ ਉਹਨਾਂ ਦੇ ਕੋਲ ਕੋਈ ਪ੍ਰਬੰਧ ਆ ਤੇ ਨਾ ਉਹਨਾਂ ਨੇ ਫਲੱਡ ਪ੍ਰੋਟੈਕਸ਼ਨ ਦੀ ਕੋਈ ਪ੍ਰੀਕਾਸ਼ਨਰੀ ਮੈਜਰਸ ਹੈ।
ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਲੰਘੇ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਹੜ੍ਹ ਪ੍ਰਭਾਵਿਤ ਇੱਕ ਔਰਤ ਦੀਆਂ ਔਕੜਾਂ ਬਾਰੇ ਸੁਣਦੇ ਹੋਏ ਭਾਵੁਕ ਹੋ ਗਏ ਸਨ। ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ ਇਸ ਨੂੰ ਸੀਐਮ ਮਾਨ ਦੀ ਡਰਾਮੇਬਾਜ਼ੀ ਕਿਹਾ ਤੇ ਦਾਅਵਾ ਕੀਤਾ ਕਿ ਇਹ ਔਰਤ ਅਤੇ ਉਸ ਨਾਲ ਖੜਾ ਵਿਅਕਤੀ ਆਮ ਆਦਮੀ ਪਾਰਟੀ ਦੇ ਵਰਕਰ ਨੇ। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਵੀ ਇਹਨਾਂ ਤਸਵੀਰਾਂ ਨੂੰ ਸਾਂਝੇ ਕਰਦੇ ਹੋਏ ਸੀਐਮ ਮਾਨ ਨੂੰ ਨਿਸ਼ਾਨੇ ਤੇ ਲਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦੀਪਕ ਬਾਲੀ ਨੇ ਇਸ ਵਰਤਾਰੇ ਨੂੰ ਮੰਦਭਾਗਾ ਕਿਹਾ। ਉਹਨਾਂ ਮੁਤਾਬਕ ਸੋਸ਼ਲ ਮੀਡੀਆ ਦੇ ਵਿਦਵਾਨਾਂ ਨੇ ਔਰਤ ਦੀ ਪੀੜ ਨਹੀਂ ਦੇਖੀ, ਸਗੋਂ ਉਹ ਉਸ ਵੱਲੋਂ ਪਾਏ ਕੱਪੜਿਆਂ ਅਤੇ ਕਲਚਰ ਤੇ ਕਮੈਂਟ ਕਰ ਰਹੇ ਨੇ।
ਕੱਲ ਜਦੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਗਏ ਹੜ੍ਹਾਂ ਦੇ ਇਲਾਕੇ 'ਚ, ਤਾਂ ਉੱਥੇ ਇੱਕ ਔਰਤ ਵਿਥਿਆ ਸੁਣਾਈ ਉਹਨੇ ਆਪਣੇ ਇਲਾਕੇ ਦੀ, ਆਪਣੀ ਮੁਸ਼ਕਲਾਂ ਦੀ, ਮੁਸੀਬਤਾਂ ਦੀ, ਤਾਂ ਭਾਵੁਕ ਹੋ ਗਈ। ਉਹਨੂੰ ਭਾਵੁਕ ਹੁੰਦਿਆਂ ਵੇਖ ਕੇ ਤੇ ਮੁੱਖ ਮੰਤਰੀ ਸਾਹਿਬ ਵੀ ਭਾਵੁਕ ਹੋ ਗਏ। ਔਰ ਉਸ ਤੋਂ ਬਾਅਦ ਜਿਹੜੇ ਫੇਸਬੁੱਕ ਤੇ ਵਿਦਵਾਨ ਲੋਕ ਬੈਠੇ ਆ, ਉਹਨਾਂ ਨੇ ਫਿਰ ਔਰਤ ਦੇ ਬਾਰੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਔਰਤ ਦਾ ਸੂਟ ਵੇਖੋ ਕਿਸ ਤਰ੍ਹਾਂ ਦਾ ਆ, ਔਰਤ ਦਾ ਕਲਚਰ ਵੇਖੋ ਕਿਸ ਤਰ੍ਹਾਂ ਦਾ ਆ, ਔਰਤ ਦੇ ਕਾਂਟੇ ਵੇਖੋ ਕਿਸ ਤਰ੍ਹਾਂ ਦੇ ਆ, ਔਰਤ ਦਾ ਮੇਕਅਪ ਦੇਖੋ ਕਿਸ ਤਰ੍ਹਾਂ ਦਾ ਆ, ਕਾਂਟਿਆਂ ਦੀਆਂ ਗੋਲ ਗੋਲ ਸਰਕਲ ਮਾਰ ਮਾਰ ਕੇ ਪੋਸਟਾਂ। ਮੈਨੂੰ ਸ਼ਰਮ ਆਈ ਉਸ ਵੇਲੇ ਕਿ ਕੀ ਇਹ ਸਾਡੇ ਸਮਾਜ ਦੇ ਲੋਕ ਆ? ਔਰਤ ਦਾ ਸਤਿਕਾਰ, ਔਰਤ ਦੀ ਪੀੜ ਜਿਹੜੀ ਆ, ਇਹ ਉਹਦੇ ਸੂਟ ਨਾਲ ਵੇਖ ਰਹੇ ਆ, ਉਹਦੇ ਮੇਕਅਪ ਨਾਲ ਵੇਖ ਰਹੇ ਆ। ਇੰਨਾ ਮਨਿਊਟ ਇਹਨਾਂ ਦਾ ਧਿਆਨ ਜਾ ਰਿਹਾ ਕਿ ਔਰਤ ਨੇ ਕਾਂਟੇ ਕਿਹੜੇ ਪਾਏ ਹੋਏ ਆ। ਮੈਨੂੰ ਮੈਂ ਆਪਣੇ ਸਮਾਜ ਵਿੱਚ ਜਿੱਥੇ ਮੇਰਾ ਪਾਲਣ ਪੋਸ਼ਣ ਹੋਇਆ, ਮੈਂ ਕਦੀ ਔਰਤ ਨੂੰ ਇਸ ਤਰ੍ਹਾਂ ਦੀ ਨਜ਼ਰ ਨਾਲ ਵੇਖਦੇ ਨਹੀਂ ਵੇਖਿਆ। ਮੈਨੂੰ ਇਹਨਾਂ ਲੋਕਾਂ ਤੇ ਸ਼ਰਮ ਆਈ। ਔਰ ਇਹਦੇ 'ਚ ਇਹਨਾਂ ਲੋਕਾਂ ਨੇ ਆਪ ਤਾਂ ਨਹੀਂ ਆ ਕੇ ਕੰਮ ਕੀਤਾ, ਪਰ ਲੇਕਿਨ ਪ੍ਰਚਾਰ ਜ਼ਰੂਰ ਕਰ ਰਹੇ ਦੂਰ ਦਰਾਡੇ ਬੈਠੇ ਪੋਸਟਾਂ ਪਾਉਣ ਦਾ ਹੀ। ਜਿਹੜਾ ਬੰਦਾ ਕੰਮ ਕਰ ਰਿਹਾ ਉਹਨੂੰ ਇਨਕਰੇਜ ਨਹੀਂ, ਡਿਸਕਰੇਜ ਕਰਨਾ ਆ। ਔਰ ਵੱਡੀ ਗੱਲ ਹੈ ਕਿ ਇਹਦੇ 'ਚ ਸਾਡੇ ਵਿਦਵਾਨ ਲੋਕ ਵੀ, ਸਾਡੇ ਪੰਜਾਬੀ ਦੇ ਬੜੇ ਨਾਟਕਕਾਰ ਆ, ਉਹਨਾਂ ਦੀ ਮੈਂ ਪੋਸਟ ਪੜ੍ਹੀ। ਉਹ ਪੋਸਟ ਪੜ੍ਹ ਕੇ ਵੀ ਮੈਨੂੰ ਹੈਰਾਨੀ ਹੋਈ ਕਿ ਨਾਟਕਕਾਰ ਸਾਹਿਬ, ਤੁਹਾਡੇ ਅੰਦਰ ਤਾਂ ਸੰਵੇਦਨਾ ਆ, ਤੁਸੀਂ ਤੇ ਬੜੇ ਵਿਚਾਰਧਾਰਕ ਤੌਰ ਤੇ ਬੜੇ ਤੁਸੀਂ ਚੰਗੇ ਲੋਕ ਹੋ, ਤੁਸੀਂ ਵੀ ਇਸ ਤਰ੍ਹਾਂ ਦੀ ਪੋਸਟਾਂ ਪਾਓਗੇ? ਅੱਜ ਐਸੇ ਮੌਕੇ ਤੇ ਤਪਦੇ ਤੰਦੂਰ 'ਚ ਤੁਸੀਂ ਵੀ ਰੋਟੀਆਂ ਲਾਉਣੀ ਜ਼ਰੂਰੀ ਸਮਝਦੇ ਆ? ਤੁਹਾਡੇ ਕੋਲ ਇਸ ਤਰ੍ਹਾਂ ਦੀ ਤਵੱਕੋ ਨਹੀਂ ਕੀਤੀ ਜਾ ਸਕਦੀ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਮੌਕਾ ਤਾਂ ਹੈ, ਤੁਸੀਂ ਆ ਕੇ ਗਰਾਊਂਡ ਤੇ ਕੰਮ ਕਰੋ। ਤੁਸੀਂ ਸਾਰਾ ਜ਼ੋਰ ਇਸੇ ਗੱਲ ਤੇ ਲਾਈ ਜਾਂਦੇ ਹੋ, ਔਰਤ ਕੌਣ ਸੀ, ਔਰਤ ਦੇ ਕਾਂਟੇ ਪਾਏ ਸੀ, ਉਹ ਕਲਚਰ ਪਾਇਆ ਸੀ। ਮਨੁੱਖਤਾ ਨੂੰ ਮਨੁੱਖਤਾ ਵਾਲੇ ਵਿਵਹਾਰ ਨਾਲ ਤੁਸੀਂ ਵੇਖੋ। ਇਸ ਤਰ੍ਹਾਂ ਤੁਹਾਡੇ ਅੰਦਰ ਕੋਈ ਨਫ਼ਰਤ ਆ ਤਾਂ ਉਹ ਨਫ਼ਰਤ ਬਾਅਦ ਚ ਕੱਢ ਲਿਓ। ਇਹ ਮੌਕਾ ਨਹੀਂ ਹੈ ਨਫ਼ਰਤਾਂ ਕੱਢਣ ਦਾ, ਇਹ ਮੌਕਾ ਆ ਪ੍ਰੇਮ ਦਾ, ਪਿਆਰ ਦਾ, ਲੋਕਾਂ ਦੇ ਨਾਲ ਖੜਨ ਦਾ, ਲੋਕਾਂ ਦੀ ਮਦਦ ਦਾ, ਲੋਕਾਂ ਦੀ ਪੀੜ ਨੂੰ ਆਪਣੀ ਪੀੜ ਸਮਝ ਕੇ ਪ੍ਰਗਟਾਉਣ ਦਾ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਅੱਜ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਦੇ ਹਾਲਾਤ ਤੇ ਚਿੰਤਾ ਜਤਾਈ। Raja Warring ਨੇ ਕਿਹਾ ਕਿ ਪੰਜਾਬ ਇਸ ਵੇਲੇ ਉੱਨੀ ਸੌ ਅਠਾਸੀ 'ਚ ਆਏ ਹੜ੍ਹ ਤੋਂ ਵੀ ਵੱਧ ਮਾੜੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਹੈ। ਇਹ ਸਮਾਂ ਨੁਕਤਾਚੀਨੀ ਕਰਨ ਦਾ ਨਹੀਂ, ਸਗੋਂ ਇੱਕ ਦੂਜੇ ਦਾ ਸਾਥ ਦੇਣ ਦਾ ਹੈ। ਜਿਵੇਂ ਆਪਰੇਸ਼ਨ ਸਿੰਦੂਰ ਦੌਰਾਨ ਪੂਰੇ ਦੇਸ਼ ਨੇ ਇਕਜੁੱਟਤਾ ਵਿਖਾਈ ਸੀ, ਬਿਲਕੁਲ ਉਸੇ ਤਰ੍ਹਾਂ ਦੀ ਇਕਜੁੱਟਤਾ ਦੀ ਪੰਜਾਬ ਨੂੰ ਲੋੜ ਹੈ। ਵੜਿੰਗ ਨੇ ਕਿਹਾ ਕਿ ਕਾਂਗਰਸ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ। ਪਾਰਟੀ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਨੇ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਰਾਹਤ ਫੰਡ ਜਾਰੀ ਕਰਨ ਦੀ ਬੇਨਤੀ ਕੀਤੀ ਹੈ। ਵੇਲਾ ਹੋ ਚੱਲਾ ਇੱਕ ਬ੍ਰੇਕ ਬ੍ਰੇਕ ਰਹਿਣ ਦੀ ਯਾਰ ਭਲਾ।
ਦਿਨ ਬ ਦਿਨ ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਥੋੜਾ ਜਿਹਾ ਪਾਰਟ ਮੋਗੇ ਦਾ ਹੈ, ਥੋੜਾ ਜਿਹਾ ਜਲੰਧਰ, ਸੋ ਕਾਫੀ ਇਵਨ ਘੱਗਰ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ, ਉਹ ਵੀ ਨੱਕੋ ਨੱਕ ਵਗ ਗਈ ਹੈ। ਹੁਣੇ ਹੁਣੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ, ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ ਟੁੱਟ ਗਏ ਤੇ ਮੇਰਾ ਹੋਰ ਤੀਹ ਪੈਂਤੀ ਹਜ਼ਾਰ ਏਕੜ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰ ਕੀਤੀ। ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ, ਪਰ ਹਾਂ ਇੱਕ ਗੱਲ 'ਚ ਹੀ ਗੱਲ ਨਿਬੇੜਨੀ ਚਾਹੁੰਦਾ, ਕਿਉਂਕਿ ਇਹ ਨੁਕਤਾਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸੰਦੂਰ ਦੇ ਸਮੇਂ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਹੈ, ਉਸੇ ਤਰ੍ਹਾਂ ਹੀ ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। ਪੰਜ ਛੇ ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ। ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ, ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਪਠਾਨਕੋਟ ਦੇ ਹਲਕਾ ਭੋਆ 'ਚ ਰਾਹਤ ਤੇ ਬਚਾਅ ਕਾਰਜਾਂ 'ਚ ਸਹਿਯੋਗ ਕੀਤਾ ਜਾ ਰਿਹਾ ਹੈ। ਉਹ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਲਾਲਚੰਦ ਕਟਾਰੂਚੱਕ ਵੱਲੋਂ ਵੱਖ-ਵੱਖ ਪਿੰਡਾਂ 'ਚ ਪਸ਼ੂਆਂ ਲਈ ਫੀਡ, ਚਾਰਾ ਤੇ ਤੂੜੀ ਵੰਡੀ ਗਈ। ਕਟਾਰੂਚੱਕ ਨੇ ਕਿਹਾ ਕਿ ਹੜ੍ਹਾਂ ਕਾਰਨ ਪਸ਼ੂ ਧਨ ਦਾ ਵੀ ਵੱਡਾ ਨੁਕਸਾਨ ਹੋਇਆ ਏ। ਜਿੱਥੇ ਅਸੀਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਹਾਂ, ਉੱਥੇ ਹੀ ਉਹਨਾਂ ਦੇ ਪਸ਼ੂਆਂ ਦਾ ਵੀ ਖਿਆਲ ਰੱਖ ਰਹੇ ਹਾਂ। ਉਹਨਾਂ ਕਿਹਾ ਕਿ ਪੰਜਾਬ ਇਸ ਵੇਲੇ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਏ। ਅਸੀਂ ਸਾਰੇ ਆਪਸੀ ਸਹਿਯੋਗ ਨਾਲ ਹੀ ਇਸ ਸੰਕਟ ਦਾ ਸਾਹਮਣਾ ਕਰ ਸਕਦੇ ਹਾਂ।
ਸੋ ਪਸ਼ੂ ਪਾਲਣ ਵਿਭਾਗ ਪੰਜਾਬ ਸਰਕਾਰ ਵੱਲੋਂ ਇਸ ਇਲਾਕੇ ਦੇ ਅੰਦਰ ਜਿਹੜੀ ਉਹ ਪਸ਼ੂਆਂ ਦੀ ਪੇਟ ਭਰਨ ਲਈ ਕਹਿ ਸਕਦਾ ਆਪਾਂ ਵੀ ਉਹਨਾਂ ਨੂੰ ਜਿਹੜੀ ਉਹ ਵੰਡੀ ਜਾ ਰਹੀ ਹੈ ਫੀਡ। ਸੋ ਅੱਜ ਮਾਰਕਫੈਡ ਦੀ ਵਧੀਆ ਫੀਡ ਜਿਹੜੀ ਆ ਸੌ ਪਰਿਵਾਰਾਂ ਨੂੰ ਵੰਡੀ ਹੈ। ਜਨਿਆਲ ਦੇ ਨਾਲ ਨਾਲ ਅਨਿਆਲ ਪਿੰਡ ਦੇ ਅੰਦਰ, ਫਤੋਚੱਕ ਦੇ ਅੰਦਰ ਵੀ ਜਿਹੜੀ ਉਹ ਇਹ ਫੀਡ ਜਿਹੜੀ ਵੰਡੀ ਗਈ ਹੈ। ਸੋ ਹਰ ਤਰ੍ਹਾਂ ਦਾ ਉਹ ਜੀਵ, ਮਨੁੱਖ ਹੋਵੇ, ਮਤਲਬ ਪਸ਼ੂ ਹੋਣ, ਔਰ ਜਿਹੜੀ ਸਾਡੀ ਉਹ ਇੱਕ ਪਰੰਪਰਾ ਹੈ, ਸਾਡਾ ਇੱਕ ਸਲੋਗਨ ਹੈ, ਪੰਛੀ ਬੋਲਣ ਮਿੱਠੜੇ ਬੋਲ, ਰੱਖਣ ਕੁਦਰਤ ਦਾ ਸਮਤੋਲ। ਸੋ ਇਹ ਪਸ਼ੂ ਪੰਛੀ ਪੰਛੀ ਜਿਹੜੇ ਆ, ਇਹ ਵੀ ਸਾਡੇ ਕੁਦਰਤ ਦੀ ਨਿਆਮਤ ਆ ਸਾਨੂੰ ਧਰਤੀ ਦੇ ਉੱਤੇ। ਇਹ ਜਿਹੜੇ ਬੇਜ਼ਬਾਨੇ ਆ, ਜਿਨ੍ਹਾਂ ਦੇ ਨਾਲ ਪੇਟ ਲੱਗੇ, ਉਹਨਾਂ ਦਾ ਵੀ ਢਿੱਡ ਭਰਨਾ ਇਸ ਔਖੀਆਂ ਹਾਲਤਾਂ ਦੇ ਅੰਦਰ ਚੁਣੌਤੀ ਜ਼ਰੂਰ ਹੈ, ਪਰ ਮੈਂ ਲੋਕਾਂ ਨੂੰ ਭਰੋਸਾ ਦਵਾਨਾ ਕਿ ਹਰ ਇੱਕ ਥਾਂ ਦੇ ਉੱਤੇ ਜਿੱਥੇ ਵੀ ਲੋੜ ਹੈਗੀ ਆ, ਅਸੀਂ ਫੀਡ, ਚਾਰਾ, ਤੂੜੀ ਕਈ ਤਰ੍ਹਾਂ ਦਾ ਮਤਲਬ ਦੇ ਰਹੇ ਹਾਂ। ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੇ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਮੂੰਹ ਖੋਰ ਦੀ ਬਿਮਾਰੀ ਲਈ ਟੀਕਾ ਲੱਗਦਾ, ਉਹ ਵੀ ਗਲ ਘੋਟੂ ਟੀਕਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਫ੍ਰੀ ਕਰ ਦਿੱਤਾ ਜਿਹੜਾ ਖਾਸ ਹਾਲਤਾਂ ਦੇ ਵਿੱਚ ਜਿਹੜਾ ਸਮੁੱਚੇ ਪੰਜਾਬ ਦੇ ਅੰਦਰ। ਸੋ ਜਨਿਆਲ ਪਿੰਡ ਦੇ ਵਿੱਚ ਅੱਜ ਫੀਡ ਵੰਡੀ ਹੈ, ਤੋਂ ਬਾਅਦ ਅਨਿਆਲ ਔਰ ਫਤੋਚੱਕ ਦੇ ਵਿੱਚ ਵੀ ਵੰਡੀ ਜਾਣੀ ਹੈ।
ਪੁਲਿਸ ਦੀ ਹਿਰਾਸਤ 'ਚੋਂ ਫਰਾਰ ਹੋਏ ਆਮ ਆਦਮੀ ਪਾਰਟੀ ਦੇ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ Pathanmajra ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਇਸ ਵੀਡੀਓ 'ਚ Pathanmajra ਨੇ ਕਿਹਾ ਕਿ ਪੁਲਿਸ ਉਹਨਾਂ ਦਾ ਐਨਕਾਊਂਟਰ ਕਰਨਾ ਚਾਹੁੰਦੀ ਸੀ, ਇਸ ਲਈ ਉਹ ਪੁਲਿਸ ਨੂੰ ਖਾਣ ਪੀਣ 'ਚ ਉਲਝਾ ਕੇ ਉੱਥੋਂ ਨਿਕਲ ਗਏ। ਇਸ ਦੌਰਾਨ ਪੁਲਿਸ ਨੇ ਉਹਨਾਂ ਉੱਤੇ ਗੋਲੀ ਚਲਾਉਣ ਦੀ ਵੀ ਕੋਸ਼ਿਸ਼ ਕੀਤੀ। Pathanmajra ਨੇ ਕਿਹਾ ਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਦਰਜਨ ਭਰ ਐਸਪੀ ਤੇ ਡੀਐਸਪੀ ਭੇਜੇ ਗਏ ਸਨ। ਉਹਨਾਂ ਵੱਲੋਂ ਪੁਲਿਸ ਤੇ ਨਾ ਤਾਂ ਕੋਈ ਫਾਇਰਿੰਗ ਕੀਤੀ ਗਈ ਤੇ ਨਾ ਹੀ ਉਹਨਾਂ ਦੀ ਗੱਡੀ 'ਚੋਂ ਕੋਈ ਹਥਿਆਰ ਬਰਾਮਦ ਹੋਏ। Pathanmajra ਨੇ ਕਿਹਾ ਕਿ ਪੁਲਿਸ ਉਹਨਾਂ ਨੂੰ ਫਸਾਉਣ ਲਈ ਝੂਠੀ ਕਹਾਣੀ ਬਣਾ ਰਹੀ ਹੈ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ, ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜਾਊਗੀ। ਉਹ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦੋ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ। ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ, ਉਹਨੇ ਚਿਰ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ 'ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨੇ ਚਿਰ ਉਹਦੇ ਕੋਲ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ ਐਮਐਲਏ ਨੂੰ ਫੜਨ ਵਾਸਤੇ ਅੱਠ ਦਸ ਐਸਪੀ, ਅੱਠ ਦਸ ਡੀਐਸਪੀ, ਐਸਐਚਓ, ਪੰਜ ਚਾਰ ਪੰਜ ਸੌ ਪੁਲਿਸ ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ ਹੋਊਗਾ ਜਾਂ ਚਲਾਤਾ ਜਿਵੇਂ। ਉਹੀ ਗੱਲ ਹੋਈ। ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਵੀ ਆਹ ਤਿੰਨ ਪਿਸਤੌਲ ਫੜੇਗਾ, ਆਪਣੇ ਬੱਚਿਆਂ ਦੇ ਸਿਰ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲਿਆਂ ਦੀ, ਪਰ ਤੁਸੀਂ ਇਹ ਘ- ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਬਚ ਜਾਣ, ਐਮਐਲਏ ਜਾਗ ਜੋ, ਸੀਐਮ ਨੇ ਜਾਗਣਾ।
ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.